ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਮੇਰੀ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਨਾਲ ਕੁਛ ਜ਼ਰੂਰੀ ਬੇਨਤੀ ਕਰਨੀ ਹੈ ਤੁਹਾਨੂੰ। ਜੋ ਵੀ ਮੇਰੇ ਵੀਰ ਭਰਾ ਵੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦੇ ਆ, ਚਲੋ ਠੀਕ ਆ, ਆਪਾਂ ਮੰਨ ਲਾ ਵੀ ਅੱਗ ਦੀ ਲਾਉਣ ਦੀ ਸਪੋਰਟ ਵੀ ਨਹੀਂ ਕਰਦੇ ਤੇ ਗੱਠਾਂ ਦਾ ਵੀ ਨਹੀਂ ਕਹਿੰਦੇ ਗੇ। ਜੋ ਵੀ ਕਿਸੇ ਵੀਰ ਭਰਾ ਨੇ ਮੰਨ ਲਾ ਵੀ ਚਲੋ ਜਿੰਨਾ ਚਿਰ ਗੱਠਾਂ ਬਣਦੀਆਂ ਬਈ, ਗੱਠਾਂ ਜ਼ਰੂਰ ਬਣਾਓ, ਪਰ ਜਦੋਂ ਕਿ ਆਪਣੀ ਜ਼ਿਮੀਂਦਾਰਾਂ ਦੀ ਮਜਬੂਰੀ ਬਣ ਗਈ ਵੀ ਗੱਠਾਂ ਵੀ ਨਹੀਂ ਬਣ ਰਹੀਆਂ ਤੇ ਸਮਾਂ ਵੀ ਲੰਘਦਾ ਜਾਂਦਾ ਤੇ ਕਣਕ ਬੀਜਣੀ ਆ, ਉਸ ਤੋਂ ਬਾਅਦ ਭਰਾਵੋ ਮੇਰੇ ਅੱਗ ਲਾ ਦਿਓ, ਲਾ ਦਿਓ, ਕੋਈ ਚੱਕਰ ਨਹੀਂ ਗਾ। ਪਰ ਇੱਕ ਹੀ ਦੋ ਬੇਨਤੀਆਂ ਹੀ ਕਰਨੀਆਂ ਤੁਹਾਨੂੰ ਕਿ ਬਾਈ ਬਣ ਕੇ ਪਹਿਲੀ ਬੇਨਤੀ ਤਾਂ ਇਹੀ ਹੈ ਵੀ ਅੱਗ ਜਦੋਂ ਵੀ ਲਾਉਣੀ ਆ ਤੁਸੀਂ 2 ਵਜੇ ਤੋਂ ਲੈ ਕੇ ਤੇ 4 ਵਜੇ ਤੀਕ ਨਾ ਲਾਇਓ ਯਾਰ, 2 ਘੰਟੇ ਮੰਨ ਲਓ ਵੀ, ਕਿਉਂਕਿ 2 ਤੋਂ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਜੀ, ਛੁੱਟੀ ਹੋ ਜਾਂਦੀ ਸਕੂਲ ਕਾਲਜਾਂ ਨੂੰ, ਕਿਸੇ ਨੂੰ 2:30 ਵਜੇ ਹੋ ਜਾਂਦੀ ਹੈ, ਕਿਸੇ ਨੂੰ ਕਦੋਂ, ਕਿਸੇ ਨੂੰ ਕਦੋਂ। ਵੀ ਉਸ ਟਾਈਮ ਵੀਰ ਬਣ ਕੇ ਵੀ ਜਿੱਧਰ ਨੂੰ ਹਵਾ ਹੋਵੇ, ਸੜਕ ਕੰਨੀ ਧੂੰਆਂ ਜਾਂਦਾ ਹੋਵੇ, ਇੰਨਾ ਕੁ ਜ਼ਰੂਰ ਧਿਆਨ ਰੱਖ ਲਓ ਭਰਾਵੋ ਵੀ ਉਹ ਬੱਚੇ ਵੀ ਆਪਣੇ ਜ਼ਿਮੀਂਦਾਰਾਂ ਦੇ ਹੀ ਹੁੰਦੇ ਹੈਗੇ, ਜਿਹੜੇ ਉਹ ਵੈਨਾਂ ਦੇ ਵਿੱਚ ਪੜ੍ਹਦੇ ਆ, ਜਿਹੜੇ ਵੈਨ ਚਲਾਉਂਦੇ ਆ, ਉਹ ਜ਼ਿਮੀਂਦਾਰ ਭੈਣ ਭਰਾਵਾਂ ਦੇ ਧੀ ਪੁੱਤ ਹੀ ਹੁੰਦੇ ਆਪਣੇ। ਕੋਈ ਚਲੋ ਆਪਦਾ ਡਰਾਈਵਰੀ ਨਾਲ ਟਾਈਮ ਪਾਸ ਕਰਦਾ, ਕੋਈ ਬੱਚਾ ਆਪਦਾ ਪੜ੍ਹਾਉਂਦਾ ਕਰਦਾ, ਸਕੂਲ ਜਾਂਦਾ, ਜੋ ਕੋਈ ਕੁੜੀਆਂ ਪੜ੍ਹਦੀਆਂ ਪੜ੍ਹਾਉਂਦੀਆਂ, ਸਾਰੇ ਆਪਣੇ ਆਮ ਘਰਾਂ ਦੇ ਧੀ ਪੁੱਤ ਹੀ ਹੁੰਦੇ ਆ। ਤੇ ਪਹਿਲੀ ਗੱਲ ਤਾਂ ਜੀ ਮੰਨ ਲਾ ਵੀ ਉਹ ਜਦੋਂ ਹਵਾ ਹੋਵੇ ਸੜਕ ਕੰਨੀ ਯਾਰ, ਉਦੋਂ ਵੀਰ ਬਣ ਕੇ ਅੱਗ ਨਾ ਲਾਓ, ਵੀ ਜਿੰਨਾ ਵੀ ਹੋ ਸਕੇ ਬਚਤ ਰੱਖ ਲਓ। ਕਿਉਂਕਿ ਭਰਾਵੋ ਅੱਜ ਕੱਲ੍ਹ ਪਹਿਲੀ ਗੱਲ ਤਾਂ ਇਕੱਲੇ ਇਕੱਲੇ ਜਵਾਕ ਆ ਸਭ ਦੇ। ਤੇ ਬਾਈ ਜੀ ਕਈ ਆਪਾਂ ਪਿਛਲੇ ਸਾਲ ਜਾਂ ਹੁਣ ਵੀ ਵੇਹਣੇ ਆ ਵੀ ਇੰਨੇ ਭਿਆਨਕ ਐਕਸੀਡੈਂਟ ਹੁੰਦੇ ਆ ਕਿ ਮੁੜ ਕੇ ਪਛਤਾਵੇ ਤੋਂ ਇਲਾਵਾ ਕੁਛ ਨਹੀਂ ਰਹਿ ਜਾਂਦਾ। ਤੇ ਜਿਹਦਾ ਕਿਸੇ ਦਾ ਜਵਾਕ ਦੇ ਸੱਟ ਵੱਜ ਜੇ ਜਾਂ ਰੱਬ ਨਾ ਕਰੇ ਚਲਿਆ ਜਾਵੇ, ਬਈ ਉਹਦਾ ਸੰਸਾਰ 'ਚ ਕੱਖ ਨਹੀਂ ਰਹਿੰਦਾ, ਘਰ ਹੀ ਖਤਮ ਹੋ ਜਾਂਦਾ ਹੈਗਾ। ਦੂਜਾ ਨੰਬਰ ਤੁਹਾਨੂੰ ਇਹ ਹੈਗਾ ਵੀ ਜੇ ਬਾਈ ਚਾਂਸ ਵੀ ਆਪਾਂ 4 ਵਜੇ ਤੋਂ ਬਾਅਦ ਅੱਗ ਲਾਉਣੀ ਲਾਉਣੀ ਹੈਗੀ, ਤੇ ਉਸ ਦੇ ਨਾ ਰੋਡ 'ਤੇ ਬਾਈ ਬਣ ਕੇ ਯਾਰ ਵੀ ਕੋਈ ਮਾੜਾ ਮੋਟਾ ਪਿੱਛੇ ਨਾ ਬੰਦਾ ਖੜ੍ਹ ਜਿਓ, ਵੀ ਜੋ ਠੀਕ ਆ, ਚਲੋ ਨਹੀਂ ਵੀ ਅੱਜ ਆਪਾਂ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ ਵੀ ਅੱਗ ਲਾਉਣੀ ਲਾਉਣੀ ਹੈ ਤੇ ਜਾਂ ਧੂੰਆਂ ਵੀ ਸੜਕ 'ਤੇ ਜਾਣਾ ਹੈਗਾ, ਤੇ ਉੱਥੇ ਇੱਕ ਪਾਸੇ ਮਾੜਾ ਮੋਟਾ ਨਾ ਕੋਈ ਭਰਾ ਬਣ ਕੇ ਬੰਦਾ ਖੜ੍ਹ ਜਾਇਆ ਕਰੋ, ਵੀ ਅਗਲੇ ਦੀ ਮਿੰਨਤ ਤਰਲਾ ਕਰਕੇ ਭਾਈ 10 ਮਿੰਟ ਰੁਕ ਜਾ ਯਾਰ, ਜਾਂ ਇੱਧਰੋਂ ਫਲਾਨੇ ਪਾਸੇ ਦੀ ਰਾਹ ਜਾਂਦਾ, ਉੱਧਰ ਦੀ ਜਾ ਵੜਾ ਬਾਈ ਬਣ ਕੇ। ਕਿਉਂ ਆਪਾਂ ਨੂੰ ਆਮ ਤਾਂ ਬਈ ਆਮ ਪਿੰਡਾਂ ਵਾਲਿਆਂ ਨੂੰ ਪਤਾ ਹੀ ਹੁੰਦਾ ਹੈਗਾ ਵੀ ਕਿਹੜੇ ਪਾਸੇ ਦੀ, ਜੇ ਇੱਧਰ ਦੀ ਰਾਹ ਬੰਦ ਆ ਤਾਂ ਦੂਜੇ ਪਾਸੇ ਦੀ ਜਾ ਵੜੋ ਯਾਰ, ਕੱਚਾ ਪੱਕਾ ਦੇਖ ਲਓ। ਕਈ ਵਾਰੀ ਬੰਦਾ ਜਿਹੜਾ ਦੂਰ ਹੋਰ ਪਾਸੇ ਦਾ ਆਇਆ ਹੁੰਦਾ ਹੈਗਾ, ਅਣਜਾਣ ਬੰਦਾ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ।
ਉਹ ਉੱਥੋਂ ਦੀ ਟੱਪਣ ਦੀ ਕੋਸ਼ਿਸ਼ ਕਰਦਾ ਹੈਗਾ। ਬਸ ਉਹਦੇ ਨਾਲ ਆਹੀ ਦੋ ਤਿੰਨ ਤੁਹਾਨੂੰ ਬੇਨਤੀਆਂ ਹੈ ਭਰਾਵੋ ਵੀ ਠੀਕ ਆ, ਚਲੋ ਜ਼ਿਮੀਂਦਾਰ ਦੀ ਆਪਣੀ ਮਜਬੂਰੀ ਆ, ਅੱਗ ਲਾਉਣੀ ਜ਼ਰੂਰ, ਮੰਨ ਲਓ ਲਾਉਣੀ ਲਾਉਣੀ ਹੈਗੀ। ਤੇ ਪਹਿਲੀ ਗੱਲ ਤਾਂ ਬਾਈ ਬਣ ਕੇ ਮੰਨ ਲਾ ਵੀ 4 ਕੁ ਵਜੇ ਤੋਂ ਬਾਅਦ ਲਾਇਆ ਕਰੋ ਯਾਰ। ਦੂਜੀ ਗੱਲ ਵੀ ਮੰਨ ਲਾ ਹਵਾ ਦੇਖ ਲਈ, ਤੇ ਜੇ ਬਾਈ ਮੰਨ ਲਾ ਵੀ ਤਿੰਨਾਂ 'ਚ ਹੀ ਨਾ ਲੋਟ ਆਵੇ, ਫਿਰ ਬਾਈ ਬਣ ਕੇ ਨਾ ਜਿੱਧਰੋਂ ਕੋਈ ਟ੍ਰੈਫਿਕ ਆਉਂਦੀ ਜਾਂਦੀ ਆ, ਉੱਧਰ ਭਰਾਵੋ ਬੰਦਾ ਖੜ੍ਹ ਜਿਆ ਕਰੋ ਵੀ ਬਾਈ ਯਾਰ ਆਹ ਤਾਂ ਹੁਣ 10 ਮਿੰਟ ਤੂੰ ਠਹਿਰ ਜਾ, ਮਿੰਨਤ ਕਰ ਲੈਂਦੇ ਤੇਰੀ ਵੀ, ਸਾਡੀ ਵੀ ਮਜਬੂਰੀ ਆ ਤੇ ਤੂੰ ਵੀ ਜਾਣਾ ਜ਼ਰੂਰੀ ਆ। ਵੀ ਜਾਂ ਬਈ ਉਹਨੂੰ ਰਾਹ ਦੱਸਤਾ ਵੀ ਇੱਧਰੋਂ ਆ ਪਾਸੇ ਦੀ ਯਾਰ ਕਿਲੋਮੀਟਰ ਵੱਧ ਪਊਗਾ, ਉੱਧਰ ਦੀ ਜਾ ਵੜਾ। ਬਸ ਹੋਰ ਕੋਈ ਬਾਹਲੇ ਆਪਾਂ ਦੋਸਤੋ ਵੱਡੇ ਵਿਦਵਾਨ ਤਾਂ ਹੈ ਹੀ ਨਹੀਂ, ਪਰ ਜਿਹੜੇ ਆਮ ਆਪਾਂ ਵੇਹਣੇ ਹੀ ਆਗੇ ਵੀ ਜਦੋਂ ਇਹੋ ਜਿਹਾ ਕੋਈ ਹਾਦਸਾ ਹੋ ਜਾਂਦਾ ਸਕੂਲ ਵੈਨ ਨਾਲ ਜਾਂ ਕੋਈ ਹੋਰ ਨਾਲ, ਉਦੋਂ ਦੇਖਣ ਵਾਲੇ ਦੀ ਵੀ ਚੰਘਿਆੜ ਨਿਕਲਦੀ ਹੈ ਤੇ ਜਿਹਦੇ ਨਾਲ ਵਾਪਰਿਆ ਹੁੰਦਾ ਬਈ ਉਹਦੇ ਮਨ 'ਤੇ ਪੁੱਛੋ ਵੀ ਕੀ ਹੋਊਗੀ। ਆਹ ਹੁਣ ਪਿੱਛੇ ਜਿਹੇ ਸਾਰਾ ਮੰਨ ਲਾ 10 ਕੁ ਦਿਨ ਹੀ ਹੋ ਕੇ ਹਟਿਆ, ਫਾਜ਼ਿਲਕਾ ਕੰਨੀ ਦੇ ਖਣੀ ਫਿਰੋਜ਼ਪੁਰ ਕੰਨੀ ਦੇ ਮੁੰਡੇ ਸੀਗੇ, ਦੀਵਾਲੀ ਦੇ ਹਾਂ ਮਠਿਆਈ ਲੈ ਕੇ ਆਈ ਜਾਂਦੇ ਸੀਗੇ ਤੇ ਬਈ ਮੋਟਰਸਾਈਕਲ ਦਾ ਭੈਂ ਮਰਾ ਗਿਆ, ਮੱਚ ਹੀ ਗਿਆ ਤੇ ਆਪ ਵੀ ਅੱਗ ਨਾਲ ਝੁਲਸੇ ਗਏ ਹੋਏ। ਇੰਨੀਆਂ ਗੱਲਾਂ ਬੇਨਤੀਆਂ ਕਰਦੇ ਹੋਏ ਸਾਰੇ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਆਹ ਗੱਲਾਂ ਦਾ ਜ਼ਰੂਰ ਧਿਆਨ ਰੱਖ ਲਿਓ ਬਈ, ਮੁੜ ਕੇ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਹੁੰਦਾ। ਤੇ ਜਿਹਦੇ ਕਿਸੇ ਦੇ ਜਵਾਕ ਦੇ ਜਾਂ ਪਰਿਵਾਰ ਨਾਲ ਵਾਪਰ ਗਈ, ਉਹਨੂੰ ਦਿਲ ਪੁੱਛੇ ਹੀ ਲੋੜੀ ਦਾ ਉਹਦਾ। ਐਨਾ ਕਹਿੰਦਾ ਸੀ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਬਈ ਜੇ ਵੀਡੀਓ ਫੇਸਬੁੱਕ 'ਤੇ ਵੇਖਣੀ ਹੋ ਤਾਂ ਫੋਲੋ ਜ਼ਰੂਰ ਕਰ ਲਿਓ, ਜੇ YouTube 'ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਭਰਾ ਬਣ ਕੇ। ਜੇ ਤੁਹਾਨੂੰ ਕੁਛ ਚੰਗਾ ਲੱਗਿਆ, ਲਾਈਕ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਦੇਣੇ, ਕਮੈਂਟਾਂ 'ਚ ਦੱਸਣਾ ਤੇ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਵੀਰ ਬਣ ਕੇ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।